ਸਤਿ ਸ਼੍ਰੀ ਅਕਾਲ ਜੀ। ਬੁਢਲਾਡਾ ਸ਼ਹਿਰ ਦੇ ਵਿੱਚ ਪਹਿਲੀ ਵਾਰ ਲੱਗਿਆ ਮਨੋਰੰਜਨ ਮੇਲਾ। ਦੇਖੋ ਜੀ, ਇਹ ਹੈਗੀ ਆ ਐਂਟਰੀ, ਦਾਣਾ ਮੰਡੀ ਦੇ ਵਿੱਚ ਇਹ ਮੇਲਾ। ਐਂਟਰੀ ਦੀ ਟਿਕਟ ਕੁਛ 30 ਰੁਪਏ ਹੈ ਤੇ 3 ਸਾਲ ਤੋਂ ਬੱਚੇ ਦੀ, 3 ਸਾਲ ਤੋਂ ਉੱਪਰ ਹੁੰਦਾ ਜਿਹੜਾ ਬੱਚਾ, ਉਹਦੀ ਵੀ ਟਿਕਟ ਲੱਗਦੀ ਹੈ। ਆਪਾਂ ਜਦੋਂ ਗਏ ਸੀ, 6 ਕੁ ਵਜੇ ਦਾ ਟਾਈਮ ਹੋਊ, 6, 6:15, ਉਸ ਟਾਈਮ ਕੁਝ ਕੁ ਸਟੋਲਾਂ ਸੀਗੀ ਜਿਹੜੀਆਂ, ਕੁਝ ਕੁ ਦੁਕਾਨਾਂ ਸੀ, ਉਹ ਹਜੇ ਲੱਗ ਰਹੀਆਂ ਸਨ। ਇਹ ਮੇਲੇ ਦਾ ਪਹਿਲਾ ਦਿਨ ਸੀਗਾ। ਆਪਾਂ ਤੁਹਾਨੂੰ ਪੂਰੇ ਮੇਲੇ ਦੀ ਸੈਰ ਕਰਾਉਂਦੇ ਹਾਂ। ਹਾਂਜੀ, ਦੇਖੋ, ਕਾਫੀ ਦੁਕਾਨਾਂ ਸੀ ਜਿਹੜੀਆਂ ਉਹ ਸੱਜ ਚੁੱਕੀਆਂ ਸੀ। ਇਹ ਬੱਚਿਆਂ ਦੇ ਲਈ ਖਿਡੌਣੇ ਸੀ ਤੇ ਇਹਨਾਂ ਕੋਲ ਵੀ ਬੱਚਿਆਂ ਦੇ ਲਈ ਆਈਟਮਾਂ ਸੀਗੀਆਂ। ਤੇ ਆਹ ਹੈਗੇ ਨੇ ਜੀ ਆਰਟੀਫਿਸ਼ਲ ਫਲਾਵਰ ਤੇ ਆਹ ਹੈਗੇ ਨੇ ਜੀ ਪਰਸ। ਨੈਕਸਟ ਹੈਗੇ ਨੇ ਜੀ ਟੈਡੀ ਬੀਅਰ, ਬਹੁਤ ਸੋਹਣੇ ਸੋਹਣੇ, ਜਿਨ੍ਹਾਂ ਦੀ ਸਟਾਰਟਿੰਗ 100 ਰੁਪਏ ਤੋਂ ਸੀ। ਦੇਖੋ, ਬਹੁਤ ਹੀ ਪਿਆਰੇ ਸੀਗੇ। ਕੁਆਲਿਟੀ ਵੀ ਇਹਨਾਂ ਦੀ ਬਹੁਤ ਵਧੀਆ ਹੁੰਦੀ ਹੈ। ਹਾਂਜੀ, ਆਹ ਹੈਗਾ ਭੂਤ ਬੰਗਲਾ ਤੇ ਬੱਚੇ ਚਾਹੁੰਦੇ ਸੀ ਵੀ ਸਭ ਤੋਂ ਪਹਿਲਾਂ ਇੱਥੇ ਜਾਣ। ਇਹਦੀ ਜਿਹੜੀ ਫੀਸ ਸੀਗੀ ਉਹ ਹੈਗੀ ਸੀ 40 ਰੁਪਏ ਇੱਕ ਬੱਚੇ ਦੀ। ਤੇ ਆਹ ਦੇਖੋ ਚੰਡੋਲ। ਹਾਂਜੀ, ਫਤਿਹ ਤਾਂ ਡਰ ਰਿਹਾ ਸੀਗਾ, ਪਰ ਫਿਰ ਹੌਲੀ ਹੌਲੀ ਇਹਨੇ ਇੰਜੋਏ ਕੀਤਾ। ਤੇ ਆਹ ਦੇਖੋ ਚੰਡੋਲ ਕਿੰਨੀ ਸੋਹਣੀ ਲੱਗ ਰਹੀ ਹੈ। ਬਹੁਤ ਵਧੀਆ ਮੇਲਾ ਆਰਗੇਨਾਈਜ਼ ਕੀਤਾ ਹੋਇਆ ਸੀਗਾ। ਹਾਂਜੀ, ਅੱਗੇ ਚੱਲਦੇ ਹਾਂ। ਤੇ ਸਵੀਮਿੰਗ ਪੂਲ ਦੀ ਤਰ੍ਹਾਂ ਬਣਿਆ ਹੋਇਆ ਸੀ। ਬੱਚੇ ਕਹਿੰਦੇ ਇਹਦੇ ਵਿੱਚ ਜਾਣਾ। ਪਹਿਲਾਂ ਤਾਂ ਬੱਚੇ ਡਰ ਰਹੇ ਸੀਗੇ, ਪਹਿਲਾਂ ਤਾਂ ਇਹਨਾਂ ਨੇ ਦੇਖਿਆ। ਦੇਖੋ, ਜ਼ਿਆਦਾ ਡੂੰਘਾ ਨਹੀਂ ਹੁੰਦਾ। ਪਹਿਲਾ ਦਿਨ ਸੀ, ਇਸ ਲਈ ਪਾਣੀ ਸਾਫ਼ ਸੀਗਾ, ਅਦਰਵਾਈਜ਼ ਇਹਦਾ ਪਾਣੀ ਬਹੁਤ ਜ਼ਿਆਦਾ ਗੰਦਾ ਹੋ ਜਾਂਦਾ, ਕਿਉਂਕਿ ਉੱਪਰ ਦਰਖਤ ਵਗੈਰਾ ਲੱਗੇ ਹੋਏ ਨੇ, ਉਹਦੇ ਸਾਰੇ ਪੱਤੇ ਇਹਦੇ ਵਿੱਚ ਡਿੱਗ ਜਾਂਦੇ ਨੇ ਤੇ ਵੈਸੇ ਵੀ ਧੂੜ ਮਿੱਟੀ ਨਾਲ ਪਾਣੀ ਕਾਫੀ ਗੰਦਾ ਹੋ ਜਾਂਦਾ। ਤੇ ਫਾਈਨਲੀ ਰਾਧਾ ਵੀ ਬੈਠ ਗਈ। ਪਹਿਲਾਂ ਤਾਂ ਡਰ ਰਹੀ ਸੀ, ਫਿਰ ਜਦੋਂ ਉਹਨੂੰ ਦੱਸਿਆ ਵੀ ਪਾਣੀ ਜ਼ਿਆਦਾ ਡੂੰਘਾ ਨਹੀਂ ਹੈਗਾ, ਤੇ ਫਿਰ ਉਹਨੇ ਕਾਫੀ ਇੰਜੋਏ ਕੀਤਾ ਇਹਦੇ ਵਿੱਚ।
ਇਹਦੀ ਜਿਹੜੀ ਟਿਕਟ ਹੈ, ਇਹ ਵੀ 50 ਰੁਪਏ ਹੁੰਦੀ ਹੈ ਤੇ 5 ਤੋਂ 10 ਮਿੰਟ ਦੇ ਵਿੱਚ ਵਿੱਚ ਮਤਲਬ ਆਪਾਂ ਇਹਦੇ ਵਿੱਚ ਬੱਚੇ ਨੂੰ ਬਿਠਾ ਸਕਦੇ ਹਾਂ, ਕਿਉਂਕਿ ਇਹਨਾਂ ਦਾ ਕਿਰਾਇਆ ਵੀ ਬਹੁਤ ਜ਼ਿਆਦਾ ਹੁੰਦਾ। ਦੇਖੋ, ਸਾਰੇ ਬੱਚੇ ਪੂਰਾ ਇੰਜੋਏ ਕਰ ਰਹੇ ਨੇ। ਹੁਣ ਮੈਂ ਬਾਹਰ ਆਉਣਾ। ਦੇਖੋ, ਹੁਣ ਥੋੜ੍ਹੀ ਹਨੇਰਾ ਹੋਣ ਲੱਗ ਗਿਆ ਤੇ ਲਾਈਟਿੰਗ ਦੇਖੋ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ। ਤੇ ਫਿਰ ਜੀ ਹੁਣ ਕਹਿੰਦੇ ਅਸੀਂ ਗੱਡੀ ਦੇ ਵਿੱਚ ਬੈਠਣਾ। ਪਹਿਲਾਂ ਰਾਧਿਕਾ ਗਈ ਤੇ ਇਸ ਤੋਂ ਬਾਅਦ ਫਤਿਹ, ਕਿਉਂਕਿ ਦੂਸਰਾ ਗੱਡੀ ਵਾਲਾ ਹੈ ਨਹੀਂ ਸੀਗਾ ਇੱਥੇ, ਇੱਕੋ ਹੀ ਸੀਗਾ। ਉਹ ਕਹਿੰਦਾ ਪਹਿਲਾਂ ਮੈਂ ਇੱਕ ਰਾਊਂਡ, ਇਹਦੀ ਵੀ ਟਿਕਟ ਵੀ 50 ਰੁਪਏ ਸੀਗੀ। ਇੱਕ ਰਾਊਂਡ ਮਤਲਬ 2-3 ਮਿੰਟ ਦੇ ਵਿੱਚ ਵਿੱਚ ਇੱਕ ਰਾਊਂਡ ਦਵਾ ਦਿੰਦੇ ਨੇ ਇਹ ਸਾਰੇ ਮੇਲੇ ਦੇ ਵਿੱਚ। ਤੇ ਫਤਿਹ ਪੁੱਛ ਰਿਹਾ ਵੀ ਇਹਦਾ ਡਰਾਈਵਰ
ਆਉਂਦੀ ਆਉਂਦੀ।
ਵੀ ਜਲਦੀ ਜਲਦੀ ਆ ਗਈ। ਫਿਰ ਆਖਰਕਾਰ ਆਈ ਫਤਿਹ ਦੀ ਵਾਰੀ। ਰਾਧਿਕਾ ਉਹਦੇ ਨਾਲ ਨਾਲ ਭੱਜ ਰਹੀ ਸੀਗੀ। ਹਾਂਜੀ, ਆ ਦੇਖੋ, ਇਸ ਤੋਂ ਬਾਅਦ ਬੰਬੇ ਚਾਟ, ਕਾਫੀ ਵੈਰਾਈਟੀ ਸੀ ਇਹਨਾਂ ਕੋਲੇ ਭੁਜੀਏ ਦੀ। ਵੈਸੇ ਤਾਂ ਫਾਸਟ ਫੂਡ ਅਵੋਇਡ ਕਰਨਾ ਚਾਹੀਦਾ, ਇਹ ਕਹਿੰਦੇ ਚਲੋ ਟਰਾਈ ਕਰ ਲੈਂਦੇ ਹਾਂ।
ਨਮਸਤੇ।
ਆਹ ਦੇਖੋ, ਬੱਚੇ ਕਿੰਨੇ ਖੁਸ਼ ਹੋ ਰਹੇ ਨੇ। ਇਹਨਾਂ ਨੂੰ। ਫਿਰ ਆ ਗਈ ਸ਼ਾਪਿੰਗ ਦੀ ਵਾਰੀ। ਆਹ ਸਾਰੇ ਕਲਚਰ ਸੀ, ਇਹਨਾਂ ਦਾ ਜਿਹੜਾ ਰੇਟ ਸੀ 30, 40, 50 ਐਵੇਂ ਸੀਗਾ। ਅਕੋਰਡਿੰਗ ਟੂ ਕੁਆਲਿਟੀ ਰੇਟ ਇਹਨਾਂ ਦਾ ਠੀਕ ਸੀਗਾ। ਤੇ ਆਹ ਜਿੰਨੇ ਵੀ ਪੈਨ ਪਏ ਨੇ, ਇਹਨਾਂ ਦਾ ਰੇਟ 20 ਤੋਂ 30 ਰੁਪਏ ਸੀਗਾ। ਦੇਖੋ, ਬੱਚਿਆਂ ਲਈ ਵਧੀਆ ਰਹਿੰਦਾ ਮਤਲਬ, ਕਿਉਂਕਿ ਇਹਨਾਂ ਨੇ ਤਾਂ ਬੱਚਿਆਂ ਨੇ ਬਸ ਥੋੜ੍ਹਾ ਮੋਟਾ ਖੇਡਣਾ ਹੁੰਦਾ, ਫਿਰ ਤਾਂ ਤੁਹਾਨੂੰ ਪਤਾ ਹੀ ਹੈ ਕਿ ਬੱਚੇ ਏਅਰਿੰਗਸ। ਇਹਨਾਂ ਸਾਰੇ ਏਅਰਿੰਗਸਾਂ ਦਾ ਜਿਹੜਾ ਪ੍ਰਾਈਸ ਸੀਗਾ 50 ਰੁਪਏ ਤੋਂ ਲੈ ਕੇ 100 ਤੱਕ ਸੀਗਾ। ਬਹੁਤ ਵਧੀਆ ਕੁਆਲਿਟੀ ਸੀ ਇਹਨਾਂ ਦੀ। ਤੇ ਇਸ ਤੋਂ ਬਾਅਦ ਬੱਚੇ ਕਹਿੰਦੇ ਅਸੀਂ ਖੇਡਾਂ ਲੈਣੀਆਂ ਨੇ। ਫਿਰ ਇਹ ਕਲਰ ਦੇਖਣ ਲੱਗ ਗਏ। ਫਿਰ ਕਾਫੀ ਘੁੰਮੇ ਇਹ, ਇਹਨਾਂ ਨੂੰ ਕੋਈ ਚੀਜ਼ ਪਸੰਦ ਹੀ ਨਹੀਂ ਸੀ ਆ ਰਹੀ। ਤੇ ਮੈਂ ਰਾਧਿਕਾ ਨੂੰ ਦਿਖਾਇਆ, ਮੈਂ ਕਿਹਾ ਟੈਚੀ 150 ਦੀ ਹੈ, ਕਹਿੰਦੀ ਮੰਮਾ ਉੱਥੇ ਹੀ ਰੱਖ ਦਿਓ। ਤੇ ਇਹਨੇ ਨਹੀਂ ਖਰੀਦੀ। ਇਹਦੇ ਵਿੱਚ ਸ਼ਾਰਪਨਰ ਬਣਿਆ ਹੋਇਆ ਸੀ। ਇਸ ਤੋਂ ਬਾਅਦ ਪਹਿਲੀ ਵਾਰ ਅਸੀਂ ਸੋਚਿਆ ਵੀ ਇਹ ਵੀ ਟਰਾਈ ਕਰਕੇ ਦੇਖਿਆ ਜਾਵੇ। 50 ਰੁਪਏ ਦੇ ਵਿੱਚ ਇਹ ਅੱਠ ਰਾਊਂਡ ਦਿੰਦੇ ਨੇ, ਮਤਲਬ ਅੱਠ ਗੋਲੇ ਜਿਹੇ ਦਿੱਤੇ ਸੀ ਇਹਨਾਂ ਨੇ। ਤੇ ਅੱਠਾਂ ਦੇ ਵਿੱਚ ਕੁਛ ਵੀ ਨਹੀਂ ਮਿਲਿਆ। ਬੱਚਿਆਂ ਨੇ ਵੀ ਟਰਾਈ ਕੀਤਾ, ਅਸੀਂ ਦੋਨਾਂ ਨੇ ਵੀ ਟਰਾਈ ਕੀਤਾ, ਕੁਛ ਵੀ ਨਹੀਂ ਮਿਲਿਆ।
ਹੋਊਗਾ। ਆ ਇੱਕ ਨਹੀਂ ਮੈਂ ਇੱਕ ਦੇਖ ਲੂ ਬਸ ਯਾਰ।
ਟਾਈਮ ਦੇ ਵਿੱਚ
ਰਾਜੂ, cotton candy, cotton candy.
ਫਿਰ ਸੋਚਿਆ ਦੇਖਿਆ ਜਾਵੇ ਕਿ ਕਿਵੇਂ ਬਣਦੀ ਹੈ। ਬਸ ਇਹਨਾਂ ਨੇ ਇਹਦੇ ਵਿੱਚ ਥੋੜ੍ਹੀ ਜਿਹੀ ਚੀਨੀ ਪਾਈ ਸੀਗੀ। ਫਿਰ 5 ਕੁ ਮਿੰਟ ਦੇ ਵਿੱਚ ਵਿੱਚ ਕਾਟਨ ਕੈਂਡੀ ਜਿਹੜੀ ਬਣ ਗਈ, ਪਰ ਕਾਟਨ ਕੈਂਡੀ ਹੈ ਜਿਹੜੀ ਬਿਲਕੁਲ ਵੀ ਵਧੀਆ ਨਹੀਂ ਸੀਗੀ, ਮਤਲਬ ਜਿਵੇਂ ਨੋਰਮਲ ਆਪਾਂ ਖਾਂਦੇ ਹਾਂ, ਇਹਦਾ ਟੇਸਟ ਕੋਈ ਅਜੀਬ ਜਿਹਾ ਹੀ ਸੀਗਾ। ਸਾਨੂੰ ਤਾਂ ਸਵਾਦ ਨਹੀਂ ਲੱਗੀ, ਚਲੋ ਪਰ ਬੱਚਿਆਂ ਨੇ ਤਾਂ ਖਾ ਲਈ। ਇਸ ਕਾਟਨ ਕੈਂਡੀ ਦਾ ਜਿਹੜਾ ਪ੍ਰਾਈਸ ਸੀਗਾ ਉਹ ਹੈਗਾ ਸੀ 20 ਰੁਪਏ। ਕਿੰਨੀ ਜ਼ਿਆਦਾ ਸੋਹਣੀ ਲੱਗ ਰਹੀ ਹੈ। ਕੁਝ ਕੁ ਦੁਕਾਨਦਾਰ ਸੀ ਜਿਹੜੇ ਹਜੇ ਆਪਣੀਆਂ ਦੁਕਾਨਾਂ ਸਜਾ ਹੀ ਰਹੇ ਸੀਗੇ। ਇਹ ਵੀ ਬਹੁਤ ਵਧੀਆ ਚੀਜ਼ ਸੀ, ਇਹਦੇ ਵਿੱਚ ਆਪਾਂ ਕਪੂਰ ਜਲਾ ਸਕਦੇ ਹਾਂ, ਇਹਦੀ ਖੁਸ਼ਬੂ ਬਹੁਤ ਸੋਹਣੀ ਆਉਂਦੀ ਹੈ। ਤੇ ਫਾਈਨਲੀ ਇਸ ਦੁਕਾਨ ਤੋਂ ਥੋੜ੍ਹਾ ਸਮਾਨ ਲਿਆ ਆਪਾਂ ਬੱਚਿਆਂ ਵਾਸਤੇ।
ਮੇਲਾ ਦੇਖ ਚੁੱਕੇ ਹਾਂ ਜੀ ਬੁਢਲਾਡੇ ਸ਼ਹਿਰ ਦੇ ਵਿੱਚ। ਵੱਧ ਤੋਂ ਵੱਧ ਪਹੁੰਚੋ ਉਰੇ, ਬਹੁਤ ਹੀ ਵਧੀਆ ਮਨੋਰੰਜਨ ਹੁੰਦਾ ਹੈਗਾ ਮੇਲੇ 'ਚ ਜਾ ਕੇ। ਧੰਨਵਾਦ।